ਵਿੱਚ ਹੋਈ QUAD ਮੁਲਕਾਂ ਦੀ ਬੈਠਕ ਨੇ ਇੰਡੋ ਪੈਸੀਫਿਕ ਖੇਤਰ ਨੂੰ ਤਰਜੀਹ ਦਿੰਦਿਆਂ ਹੋਇਆਂ ਆਪਣੀ ਸਾਂਝੀ ਵਚਨਬੱਧਤਾ ਨੂੰ ਪ੍ਰਗਟਾਇਆ ਹੈ। ਭਾਰਤ, ਅਮਰੀਕਾ, ਜਾਪਾਨ ਅਤੇ ਆਸਟ੍ਰੇਲੀਆ ਦੇ ਵਿਦੇਸ਼ ਮੰਤਰੀਆਂ ਨੇ ਡੋਨਲਡ ਟਰੰਪ ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਆਪਣੀ ਬੈਠਕ ਅਮਰੀਕਾ ਵਿੱਚ ਕੀਤੀ। ਦੁਨੀਆ ਵਿੱਚ ਵਧ ਰਹੇ ਗਲੋਬਲ ਚੈਲੰਜਸ, ਜੀਓਪੋਲਿਟੀਕਲ ਟੈਂਸ਼ਨਸ ਵਰਗੀਆਂ ਚੁਣੌਤੀਆਂ ਨੂੰ ਵੇਖਦੇ ਹੋਏ QUAD ਦੇ ਨੇਤਾਵਾਂ ਨੇ ਸਮੁੰਦਰੀ ਸੁਰੱਖਿਆ, ਮੌਸਮ ਵਿੱਚ ਬਦਲਾਵ, ਡਿਜੀਟਲ ਪਰਿਵਰਤਨ ਅਤੇ ਸਪਲਾਈ ਚੇਨ ਨੂੰ ਹੋਰ ਮਜ਼ਬੂਤੀ ਦੇਣ ਵਰਗੇ ਮੁੱਦਿਆਂ ਤੇ ਚਰਚਾ ਕੀਤੀ। QUAD ਦੀ ਬੈਠਕ ਵਿੱਚ ਭਾਰਤ ਦੀ ਭੂਮਿਕਾ ਕਿੰਨੀ ਮਹੱਤਵਪੂਰਨ ਹੋ ਗਈ ਹੈ, ਉਸ ਦੇ ਬਾਰੇ ਅਸੀਂ ਵਿਦੇਸ਼ੀ ਮਾਮਲਿਆਂ ਦੇ ਮਾਹਰ ਡਾਕਟਰ ਰਕੇਸ਼ ਕੁਮਾਰ ਨਾਲ ਗੱਲ ਕੀਤੀ। QUAD ਇੰਡੀਆ 'ਚ ਹੋ ਰਹੀ ਹੈ, ਅਸੀਂ ਐਕਸਪੈਕਟ ਕਰਦੇ ਹਾਂ ਟਰੰਪ ਇੱਥੇ ਆਉਣਗੇ। ਤੁਹਾਨੂੰ ਲੱਗਦਾ ਹੈ ਕਿ QUAD ਇੱਕ ਬਹੁਤ ਵੱਡਾ ਰੋਲ ਪਲੇ ਕਰਨ ਵਾਲੀ ਹੈ ਟਰੰਪ ਦੇ ਆਉਣ ਤੋਂ ਬਾਅਦ?
ਯੈਸ, QUAD ਦਾ ਜਿਹੜਾ ਆਈਡੀਆ ਹੈ ਇੰਡੋ ਪੈਸੀਫਿਕ ਦੇ ਸਿਕਿਉਰਿਟੀ, ਸਟੇਬਿਲਿਟੀ, ਤਿੰਨ ਸੌ ਪੈਂਹਠ ਡੇਜ਼ ਨੈਵੀਗੇਸ਼ਨ ਵਾਲੀ ਗੱਲ ਨੂੰ ਲੈ ਕੇ ਇਹਦੀ ਬਹੁਤ ਜ਼ਿਆਦਾ ਅਹਿਮੀਅਤ ਹੈ, ਰਾਈਟ? ਅਪਾਰਟ ਫਰੋਮ that, ਜਿਹੜੇ ਸਾਡੇ ਪੜੋਸੀ ਮੁਲਕ ਹੈਗੇ, ਸਪੈਸ਼ਲੀ ਇਹਦੇ ਨਾਮ ਲੈਣ ਵਿੱਚ ਕੋਈ ਪਰਹੇਜ਼ ਨਹੀਂ ਹੋਣਾ ਚਾਹੀਦਾ। ਅਕੈਡਮਿਕਲੀ ਅਸੀਂ ਇਹਨਾਂ ਗੱਲਾਂ ਨੂੰ ਅਸੀਂ ਸਟੂਡੈਂਟਸ ਦੇ ਲੈਵਲ ਤੇ ਵੀ ਕਰਦੇ ਹਾਂ, ਕਿਸੇ ਵੀ ਲੈਵਲ ਤੇ ਉੱਤੇ ਕਰ ਸਕਦੇ ਹਾਂ। ਪਬਲਿਕ ਟਾਕ ਵਿੱਚ ਡਿਸਕੋਰਸ ਦਾ ਸਾਡਾ ਹਿੱਸਾ ਹੈਗਾ, right? People's Republic of China, isn't it? Har country ਨੂੰ ਵੀ ਇੱਕ ਆਪਣਾ ਹੱਕ ਹੈਗਾ ਕਿ ਉਹ ਕਿਸ ਤਰੀਕੇ ਨਾਲ ਆਪਣੀ ਪੋਜੀਸ਼ਨਿੰਗ ਵਿਸ਼ਵ ਸਤਰ ਤੇ ਉੱਤੇ ਚਾਹੁੰਦਾ ਹੈਗਾ। ਸੋ ਚਾਈਨਾ ਦੇ ਲੈਵਲ ਤੇ ਉੱਤੇ ਅੱਜ ਦੀ ਡੇਟ ਵਿੱਚ ਇੱਕ ਡੈਸਪਰੇਸ਼ਨ ਹੈਗੀ ਕਿ ਉਹ ਜਿਹੜਾ ਉਹਨਾਂ ਨੇ ਲੂਜ਼ ਕੀਤਾ ਹੈਗਾ ਗਲੋਬਲ ਲੈਵਲ ਤੋਂ ਉੱਤੇ ਆਪਣੀ ਸਟੈਂਡਿੰਗ ਨੂੰ, ਉਹਨੂੰ ਜਲਦੀ ਤੋਂ ਜਲਦੀ ਰਿਕਵਰ ਕਰ ਲੈਣ, ਰਿਕੂਪਰੇਟ ਕਰ ਲੈਣ ਐਕਚੁਅਲੀ, ਇਜ਼ਨਟ it? ਉਹਦੇ ਤਹਿਤ ਉਹ ਕੰਟੀਨੈਂਟਲ ਪਾਵਰ ਤੋਂ ਮੈਰੀਟਾਈਮ ਪਾਵਰ ਬਣਨ ਦੀ ਕੋਸ਼ਿਸ਼ ਕਰ ਰਹੇ ਜੇ। ਅਰਲੀਅਰ ਚਾਈਨਾ ਇੱਕ ਲੈਂਡ ਬੇਸਡ ਪਾਵਰ ਵਰਗੇ ਹੀ ਸੀਗਾ, ਪਰ ਹੁਣ ਉਹਨਾਂ ਨੂੰ ਪਤਾ ਹੈਗਾ ਕਿ ਗਲੋਬਲ ਪਾਵਰ ਹੋਣ ਦੇ ਨਾਲ ਸਾਡੀ ਰਿਸਪੌਂਸਿਬਿਲਿਟੀਜ਼ ਵੱਧ ਜਾਣਗੀਆਂ। ਉਹਦੇ ਵਾਸਤੇ ਆਪਣੀ ਉਹ ਮੈਰੀਟਾਈਮ ਕੈਪੇਬਿਲਿਟੀਜ਼ ਨੂੰ ਵਧਾਉਣ ਵਾਸਤੇ ਆ ਜਿਹੜਾ ਤੁਸੀਂ ਯੈਲੋ ਸੀ ਰੀਜਨ ਦੇਖ ਰਹੇ, ਨਾਰਥ ਚਾਈਨਾ ਸੀ ਰੀਜਨ ਦੇਖ ਰਹੇ, what you call South China Sea region ਦੇਖ ਰਹੇ, ਟੁਵਰਡਸ ਇੰਡੀਅਨ ਓਸ਼ਨ ਦੇਖ ਰਹੇ, ਟੁਵਰਡਸ ਗਲਫ ਆਫ ਅਦਨ ਵਾਲਾ ਏਰੀਆ ਦੇਖ ਰਹੇ, ਇਹ ਸਾਰਾ ਹੀ ਕਨਸੈਪਟ ਅਮਰੀਕਨ ਐਡਮਿਨਿਸਟ੍ਰੇਸ਼ਨ ਨੂੰ ਇਹਦਾ ਕ੍ਰੈਡਿਟ ਜਾਏਗਾ ਕਿ ਉਹਨਾਂ ਨੇ ਏਸ਼ੀਆ ਪੈਸੀਫਿਕ ਵਾਲੇ ਕਨਸੈਪਟ ਨੂੰ ਇੱਕ ਐਲੀਵੇਟ ਕਰਕੇ ਇਹਨੂੰ ਇੰਡੋ ਪੈਸੀਫਿਕ ਨਾਲ ਸਬਸਟੀਟਿਊਟ ਕੀਤਾ ਹੈਗਾ, ਜਿਹੜਾ ਕਿ ਸ਼ੁਰੂ ਵਿੱਚ ਚਾਈਨਾ ਨੂੰ ਚੰਗਾ ਨਹੀਂ ਲੱਗਿਆ, ਪਰ ਉਹ ਵਿਦ ਪੈਸੇਜ ਆਫ ਟਾਈਮ ਇਹ ਹੁਣ ਟਰਮੀਨੋਲੋਜੀ ਇੰਡੋ ਪੈਸੀਫਿਕ ਸਟੇਬਲਾਈਜ਼ ਹੋ ਗਈ ਹੈ। ਤੇ ਇਹਦੇ ਕਰਕੇ ਇੰਡੀਆ ਤੇ ਅਮਰੀਕਾ ਦੇ ਦਰਮਿਆਨ ਜਿਹੜਾ ਸਟ੍ਰੈਟੇਜਿਕ ਕੋਆਪਰੇਸ਼ਨ ਦਾ ਮੁੱਦਾ ਹੈਗਾ, ਡਿਫੈਂਸ ਕੋਆਪਰੇਸ਼ਨ ਦਾ ਮੁੱਦਾ ਹੈਗਾ, ਸਿਕਿਉਰਿਟੀ ਕੋਆਪਰੇਸ਼ਨ ਦਾ ਮੁੱਦਾ ਹੈਗਾ, ਉਹਨੂੰ ਇੱਕ ਬੜਾ ਵੱਡਾ ਇੱਕ ਜੰਪ ਮਿਲਿਆ ਹੈ, ਕੁਸ਼ਨਿੰਗ ਇਫੈਕਟ ਹੋਇਆ ਐਕਚੁਅਲੀ।
ਕੋਰੀਡੋਰ ਮਿਲ ਗਿਆ।
ਤੇ on top of the above, ਜਿਹੜੀ ਗੱਲ ਅਸੀਂ ਕਹਿ ਰਹੇ ਕਿ ਨੈਕਸਟ ਟਰਨ QUAD ਦੇ ਸਮਿਟ ਨੂੰ ਹੋਲਡ ਕਰਨ ਦੀ ਇੰਡੀਆ ਦੀ ਵਾਰੀ ਹੈ, ਦੋਨੋਂ ਕੰਟਰੀਜ਼ ਦੀ ਡਿਪਲੋਮੇਸੀ ਮੈਨੂੰ ਲੱਗਦਾ ਹੈਗਾ ਕਿ ਇਸ ਗੱਲ ਨੂੰ ਕਰਨਗੇ ਕਿ ਆਮ ਤੌਰ ਤੇ ਵੇਖਿਆ ਗਿਆ ਕਿ ਅਮਰੀਕਨ ਪ੍ਰੈਜ਼ੀਡੈਂਟਸ ਕਿਸੇ ਰੀਜਨ ਨੂੰ ਬਾਰ-ਬਾਰ ਫ੍ਰੀਕੁਐਂਟਲੀ ਟਰੈਵਲ ਨਹੀਂ ਕਰਦੇ। So I am pretty confident ਕਿ ਆਉਣ ਵਾਲੇ ਸਮੇਂ ਵਿੱਚ QUAD ਦੀ ਸਮਿਟ ਪ੍ਰੈਜ਼ੀਡੈਂਟ ਟਰੰਪ ਦੀ ਪ੍ਰਾਈਮ ਮਿਨਿਸਟਰ ਮੋਦੀ ਦੇ ਨਾਲ ਬਾਈਲੈਟਰਲ ਸਮਿਟ ਦਾ ਵੀ ਉਹ ਮੌਕਾ ਹੋਏਗਾ। Actually, it would not be purely Quad kind of summit. And top of the above, ਜਿੰਨੀ ਗੱਲਬਾਤ ਉਹ ਪਿੱਛੇ ਹੋਈ ਹੈ, ਆ ਰੀਸੈਂਟ ਵਾਲੇ QUAD ਸਮਿਟ ਜਿਹੜਾ ਵਾਸ਼ਿੰਗਟਨ ਵਿੱਚ ਕਨਕਲੂਡ ਹੋਇਆ ਇਸੀ ਹਫਤੇ, ਉਹਦੇ ਵਿੱਚ ਇੱਕ ਗੱਲ ਦਾ ਇਸ਼ਾਰਾ ਜ਼ਿਕਰ ਕੀਤਾ ਗਿਆ ਹੈ ਕਿ QUAD ਦਾ ਜਿਹੜਾ ਏਜੰਡਾ ਹੈਗਾ, ਉਹਨੂੰ ਐਕਸਪੈਂਡ ਕੀਤਾ ਜਾਏਗਾ।
ਇੱਕ ਟਾਰਗੇਟ ਨਹੀਂ ਹੈ ਕਿਸੇ ਕੰਟਰੀ ਦੇ ਅਗੇਂਸਟ।
ਯੈਸ,
ਕੀ ਆਪਣੇ ਆਪ ਨੂੰ ਸਟਰੋਂਗ ਕਰਨਾ ਇਹਦਾ ਇੱਕ ਡਿਪਲੋਮੈਟਿਕ ਆਨਸਰ ਹੈ?
exactly exactly because U S ਤੇ ਚਾਈਨਾ ਦੇ ਵੀ ਰਿਲੇਸ਼ਨਸ ਉਹ ਰਿਵਰਸ ਗੇਅਰ ਵਿੱਚ ਪੈਣਗੇ। ਰਿਵਰਸ ਗੇਅਰ ਵਿੱਚ ਪੈਣਗੇ ਮਤਲਬ they will try to put it back on to the rails actually. This is in the, that sense I want to say ਕਿ ਜਿਹੜੀ ਉਹ ਥੋੜੀ ਪੁਰਾਣੇ ਐਡਮਿਨਿਸਟ੍ਰੇਸ਼ਨ ਦੇ ਟਾਈਮ ਤਨਾ ਤਨੀ ਵੇਖੀ ਗਈ ਸੀਗੀ, ਸ਼ਾਇਦ ਉਹਦੇ ਵਿੱਚ ਥੋੜਾ ਜਿਹਾ ਸੌਫਟਨਿੰਗ ਨਜ਼ਰ ਆ ਸਕਦੀ ਹੈ।
ਇਸ ਸਾਲ ਭਾਰਤ QUAD ਸਿਖਰ ਸੰਮੇਲਨ ਦੀ ਮੇਜ਼ਬਾਨੀ ਕਰੇਗਾ, ਜੋ ਇਸ QUAD ਮੁਲਕਾਂ ਦੇ ਏਜੰਡੇ ਨੂੰ ਹੋਰ ਅੱਗੇ ਵਧਾਉਣ ਦਾ ਮੌਕਾ ਦੇਵੇਗਾ। ਸੰਮੇਲਨ ਦੀ ਮੇਜ਼ਬਾਨੀ ਕਰਨਾ ਭਾਰਤ ਦਾ ਇੱਕ ਵੱਧਦਾ ਗਲੋਬਲ ਸਟੇਚਰ ਅਤੇ ਰੀਜਨ ਵਿੱਚ ਇਸ ਦੀ ਸੈਂਟਰਲ ਭੂਮਿਕਾ ਦਾ ਸਬੂਤ ਹੈ।